ਕਿ ਮਾੜੀ ਜੀ, ਜੇ ਤੁਹਾਨੂੰ ਨਾ ਹਾਸੀ ਆਈ ਤਾਂ ਤੁਹਾਡੀ ਐਮਬੀ ਵਾਪਸ ਕਰ ਦਿੱਤੀ ਜਾਵੇਗੀ। ਦੇਖ।
ਹਜ਼ਾਰ ਤੇ ਕੁਛ ਰੁਪਈਆਂ ਦਾ ਬਈ ਆਪਾਂ ਰਾਸ਼ਨ ਦੇ ਆਏ ਆ ਵਿਚਾਰਿਆਂ ਨੂੰ। ਤੇ ਸੋ ਆਪਾਂ ਮਦਦ ਮੈਂ ਫੇਰ ਵੀ ਕਰਦੀ ਰਹੂੰਗੀ, ਮਦਦ ਮੈਂ ਕਰਦੀ ਹੀ ਰਹੂੰਗੀ। ਜੇ ਸਾਨੂੰ ਫੋਨ ਆਊਗਾ ਬਾਬਾ ਜੀ ਦਾ ਵੀ ਭੈਣੇ ਸਾਨੂੰ ਆਹ ਚਾਹੀਦਾ, ਤੇ ਆਪਾਂ ਜ਼ਰੂਰ ਬਈ ਬਾਬਾ ਜੀ ਕੋਲੇ ਪਹੁੰਚਾਂਗੇ। ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਆਇਆ ਸੀ ਵੀਰ ਦਾ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਕਰਦੇ ਹਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹਾਂਜੀ, ਤੇ ਹਜੇ ਦੀਪ ਨੂੰ ਆਉਣ ਚ ਲੱਗੂਗਾ ਥੋੜਾ ਟਾਈਮ ਤੇ ਆਪਾਂ ਉਹਦੇ ਨਾਲ prank ਕਰਾਂਗੇ। ਤੇ ਫਸਟ ਵੀਡੀਓ ਤੁਸੀਂ ਦੇਖ ਲਈ ਹਨਾ, ਵਲੌਗ ਚ ਲਾਉਣ ਲੱਗੇ ਨੇ ਪਹਿਲਾਂ ਮੈਂ ਲਾ ਦਿੱਤੀ ਸੀ ਹਨਾ ਵੀ ਆਪਾਂ ਏਦਾਂ ਦਾ prank ਕਰਨਾ ਉਹਨਾਂ ਨਾਲ। ਤੇ ਫੁੱਲ ਵੀਡੀਓ ਦੇਖੋ, ਸਾਡੀ ਥੋੜੀ ਜਿਹੀ ਲੜਾਈ ਵੀ ਹੋਊਗੀ ਹਨਾ। ਤੇ ਬਾਕੀ ਹਜੇ ਮੰਮਾ ਪਹਿਲਾਂ ਆਪਾਂ ਦੇਖਾਂਗੇ ਤੇ ਸਾਡੀ ਲੜਾਈ ਵੀ ਹੋਊਗੀ, ਤੁਸੀਂ ਪੂਰਾ ਵਲੌਗ ਦੇਖਿਓ। ਤੇ ਹੁਣ ਮੰਮਾ ਨਾ ਬ੍ਰੈਡ ਰੋਲ ਬਣਾ ਰਿਹਾ, ਤੁਹਾਨੂੰ ਦਿਖਾਉਂਦੇ ਆ, ਚਲੋ ਆ ਜਾਓ। ਤੇ
ਆਖੇ ਦੀਪ ਨੂੰ ਆਉਣ 'ਚ ਟਾਈਮ ਲੱਗੂਗਾ ਤੇ ਜੇ ਉਹ ਨਹੀਂ ਆ ਰਿਹਾ, ਉਹਨੂੰ ਟਾਈਮ ਲੱਗਦਾ ਪਿਆ ਤਾਂ ਤੂੰ ਚੱਲ ਜਾ ਉਹਨਾਂ ਘਰੇ। ਤੁਹਾਨੂੰ ਕਾਹਦੀ ਸੰਗ ਸ਼ਰਮ ਆ, ਤੁਹਾਡੇ ਘਰੇ ਫਿਰਦਾ ਰਹਿੰਦਾ, ਤੂੰ ਉਹਨਾਂ ਘਰੇ ਜਾ ਵੜਾ। ਤੇ ਆਖੇ prank ਕਰਨਾ ਵਾ ਉਹਦੇ ਨਾਲ ਤੇ ਸਾਡੀ ਨਾ ਥੋੜੀ ਬਹੁਤ ਲੜਾਈ ਵੀ ਹੋਊਗੀ। ਤੁਸੀਂ ਵਲੌਗ ਆ ਨਾ ਜਿਹੜਾ ਐਂਡ ਤੱਕ ਦੇਖੋ, that means ਤੁਹਾਡਾ ਜਿਹੜਾ prank ਆ ਸਕ੍ਰਿਪਟਡ ਆ, ਡਿਸਕਸ ਕੀਤਾ ਹੋਇਆ ਵੀ ਮੈਂ ਐਂ ਕਰੂੰਗੀ, ਤੂੰ ਐਂ ਕਰਨਾ ਵਾ। ਤੇ ਹਾਂਜੀ, ਕਾਲੋ ਤੇ ਦੀਪ ਨੇ ਕਰਨਾ ਸਕ੍ਰਿਪਟਡ prank। ਇਸੇ ਖੁਸ਼ੀ ਦੇ ਵਿੱਚ ਕਾਲੋ ਦੀ ਮੰਮੀ ਬਣਾ ਰਹੀ ਹੈ ਬ੍ਰੈਡ ਰੋਲ। ਲਓ ਜੀ, ਕਾਲੋ ਇੱਕ ਪਾਸੇ ਤਾਂ ਸਿਆਣੀ ਬਣ ਗਈ, ਇੱਕ ਗੱਲ ਤਾਂ ਸਮਝ ਗਈ ਹੈ ਵੀ ਹਾਂ ਗੈਸ ਆ, ਰਸੋਈ ਆ, ਸਾਫ਼ ਕਰਕੇ ਰੱਖਣੀ ਆ, ਅੱਜ ਗੈਸ ਸਾਰਾ ਸਾਫ਼ ਆ। ਤੇ ਇਹਦੀ ਮੰਮੀ ਵੀ ਬੜਾ ਖੁਸ਼ ਹੋਈ ਜਾਂਦੀ ਹੈ ਵੀ ਲੈ ਮੈਂ ਵਲੌਗ ਦੇ ਵਿੱਚ ਆਈ ਜਾਂਦੀ ਹਾਂ, ਮੇਰੀ ਵੀਡੀਓ ਬਣੀ ਜਾਂਦੀ ਹੈ, ਮੈਂ ਰੈਸਪੀ ਦੱਸੀ ਜਾਂਦੀ ਹਾਂ ਲੋਕਾਂ ਨੂੰ, ਪੂਰੀ ਬਾਗੋ ਬਾਗ ਹੋਈ ਫਿਰਦੀ ਆ ਆਂਟੀ ਵੀ। ਲੈ ਆਂਟੀ ਨੇ ਤਾਂ ਬ੍ਰੈਡ ਪਕੌੜੇ ਸਾਰੇ ਮਚਾ ਤੇ ਸਾੜ ਤੇ ਜਮਾਂ ਹੀ। ਕੀ ਗੱਲ ਆਂਟੀ, ਪਹਿਲੀ ਵਾਰ ਬਣਾਉਣ ਲੱਗੀ ਸੀਗੀ?
ਕਿਹੜੇ ਮੂਵੀ ਦਿਖਾ ਕੇ ਲਿਆਉਂਗਾ?
ਦੇਖ ਰਿਹਾ ਸੀ ਯਾਰ ਮੈਂ, ਕਿਹੜੀ ਦੇਖਣ ਚੱਲ ਗਏ।
ਹਾਂ, ਦਿਖਾਓ ਫਿਰ ਕਿਹੜੇ ਦੇਖੇ ਕੱਲ ਨੂੰ, ਕਿਹੜੇ ਕਿਹੜੇ ਲੱਗੇ ਜਾਲੀ?
ਕੱਲ੍ਹ ਨੂੰ ਇੱਕ ਤਾਂ ਅਕਸ਼ੇ ਕੁਮਾਰ ਦੀ ਲੱਗੀ ਆ, ਇੱਕ ਪੰਜਾਬੀ ਮੂਵੀ ਲੱਗੀ ਆ, ਇੱਕ ਆ।
ਆ ਕੇ ਨਿਸ਼ਾਨ ਸੀ।
ਲਓ ਜੀ, ਦੀਪ ਆ ਗਿਆ ਘਰੇ ਤੇ ਦੋਨੇ ਇੱਕ ਕਮਰੇ ਦੇ ਵਿੱਚ ਵੜ ਕੇ ਬੈਠੇ ਆ ਬੈੱਡ ਤੇ। ਬਈ ਸਾਰਿਆਂ ਦੇ ਵਿੱਚ ਵੀ ਜਾ ਕੇ ਬਹਿ ਸਕਦੇ ਹੋ ਤੁਸੀਂ, ਵਿਆਹ ਤੁਹਾਡਾ ਹੋਇਆ ਨਹੀਂ ਤੇ ਇਹਦਾ ਕੀ ਮਤਲਬ ਹੋਇਆ ਵੀ ਤੁਸੀਂ ਪਾਸੇ ਜਾ ਕੇ ਅੱਡ ਬੈੱਡ ਤੇ ਬੈਠੇ ਹੋ ਬਈ? ਕੀ ਗੱਲ, ਬਾਹਲੀ ਅੱਗ ਲੱਗੀ ਹੈ ਤੁਹਾਨੂੰ?
ਆਇਆ ਬਈ।
ਇੱਕ ਚੀਜ਼ ਕਰਨੀ ਤੁਹਾਡੇ ਨਾਲ ਤੇ ਤੁਸੀਂ ਮੈਨੂੰ ਦੱਸੋ, ਠੀਕ ਹੈ? ਤੁਸੀਂ ਉੱਥੇ ਹੋ ਜਾਓ ਤੇ ਮੈਂ ਲੈ ਕੇ ਆਉਣਾ ਹੋਰ। ਹਾਂ, ਖਾਓ ਖਾਓ।
ਇੱਕ ਨੰਬਰ ਆ।
ਹੋਰ ਲੈ ਕੇ ਆਵਾਂ? ਬਾਅਦ ਚ ਖਾ ਲਓ।
ਬਸ ਬਸ, ਮੈਨੂੰ ਭੁੱਖ ਨਹੀਂ, ਬਾਅਦ ਚ ਖਾਊਂਗਾ।
ਚੱਲ ਪਹਿਲਾਂ ਤੁਸੀਂ ਉਹ ਕਲਿੱਪ। ਹਾਂ, ਮੈਂ ਕਰ ਦੋ।
ਕੀ?
ਚਲੋ ਖਾਓ ਦਾ ਦੱਸ, ਚੱਲ ਜਲਦੀ ਮਿੰਟ।
ਪ੍ਰੈਂਕ ਦੇ ਚੱਕਰ 'ਚ ਵਿਚਾਰੇ ਨੂੰ ਇੱਕ ਪਕੌੜਾ ਦਿੱਤਾ ਤੇ ਉਹ ਵੀ ਨਹੀਂ ਖਾਣ ਦਿੰਦੀ, ਫਿਰ ਛੇਤੀ ਛੇਤੀ ਖਾ ਲੈ ਇੱਕ ਮਿੰਟ ਦੇ ਵਿੱਚ। ਉਹ ਭਲਾ ਦੀ ਤੱਤਾ ਹੋਵੇ ਤੇ ਮੂੰਹ ਸੜਾ ਕੇ ਬਹਿ ਜੇ ਆਪਦਾ ਹੈ।
ਆ ਲਓ ਜੀ।
ਕੀ?
ਪੜੋ ਤਾਂ ਤੁਹਾਨੂੰ ਕਰਨਾ ਪਊ। ਹਾਂ, ਚਾਹੀਦੀ ਆ।
ਓਏ ਨਹੀਂ, ਓਏ ਨਹੀਂ।
ਚਾਹੀਦੀ ਆ, ਚਾਹੀਦੀ ਆ, ਦੱਸ।
ਨਹੀਂ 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 ਜੀ, ਨਹੀਂ।
ਫੇਰ ਸਮਾਈਲ ਕਾਹਤੋਂ ਕੀਤੀ ਆ?
ਮੈਂ ਗੱਲ ਸੁਣ ਕੇ ਹਾਸੀ ਆ ਗਈ ਸੀ।
ਨਹੀਂ, ਹੈ ਕਿ ਆ ਪੱਕਾ।
ਨਹੀਂ ਨਹੀਂ।
ਆਹ ਹਾਲੇ ਵੀ।
ਆਹ ਪ੍ਰੈਂਕ ਸੀਗਾ, ਇਹਨੂੰ ਪ੍ਰੈਂਕ ਕਹਿੰਦੇ ਆ? ਇਹਨੂੰ ਤਾਂ ਮਜ਼ਾਕ ਕਹਿੰਦੇ ਆ, ਆਡੀਅੰਸ ਨਾਲ ਮਜ਼ਾਕ ਕਰਨਾ ਪ੍ਰੈਂਕ ਕਹਿ ਕੇ। ਆਖੇ ਸਾਡੀ ਮਾੜੀ ਮੋਟੀ ਲੜਾਈ ਹੋ ਗਈ, ਇਹਨੂੰ ਲੜਾਈ ਕਹਿੰਦੇ ਆ? ਜਾਂ ਤਾਂ ਚੱਕ ਕੇ ਕੋਈ ਐਟ ਜਾਂ ਪਤੀਲਾ ਸਿਰ 'ਚ ਮਾਰਦੀ, ਫੇਰ ਤਾਂ ਅਸੀਂ ਮੰਨਦੇ ਵੀ ਹਾਂ ਲੜਾਈ ਹੋਈ ਹੈ। ਇਹਨੂੰ ਲੜਾਈ ਕਹਿੰਦੇ? ਨਾ ਤਾਂ ਪ੍ਰੈਂਕ ਕਿਸੇ ਕੰਮ ਦਾ ਸੀਗਾ, ਨਾ ਤੁਹਾਡੀ ਲੜਾਈ ਦਾ ਕੋਈ ਮੂੰਹ ਸੱਚ ਸੀਗਾ। ਪ੍ਰੈਂਕ ਦਾ ਨਾਂ ਲੈ ਕੇ, ਲੜਾਈ ਦਾ ਨਾਂ ਲੈ ਕੇ ਆਡੀਅੰਸ ਨਾਲ ਹੀ ਧੋਖਾ ਕਰ ਗਏ ਤੁਸੀਂ ਤਾਂ। ਹੁਣ ਤਾਂ ਆਡੀਅੰਸ ਨੂੰ ਵੀ ਤੁਹਾਡੇ ਤੋਂ ਵਿਸ਼ਵਾਸ ਉੱਠ ਗਿਆ ਹੋਊਗਾ।
ਕਿ ਮਾੜੀ ਜੀ, ਜੇ ਤੁਹਾਨੂੰ ਨਾ ਹਾਸੀ ਆਈ ਤਾਂ ਤੁਹਾਡੀ ਐਮਬੀ ਵਾਪਸ ਕਰ ਦਿੱਤੀ ਜਾਵੇਗੀ, ਦੇਖ।
ਇਹ ਕੀ ਸੀਗਾ ਕਾਲੋ? ਕਿ ਇਹ ਪ੍ਰੈਂਕ ਸੀਗਾ? ਦੂਜਾ ਤਾਂ ਐਵੇਂ ਮਜ਼ਾਕ ਹੀ ਸੀਗਾ, ਅਸਲੀ ਪ੍ਰੈਂਕ ਆ ਸੀਗਾ। ਪਰ ਹਾਸਾ ਮਜ਼ਾਕ ਇਹਦੇ 'ਚ ਵੀ ਨਹੀਂ ਇੰਨਾ ਆਇਆ।
ਸਾਨੂੰ ਕਿਸੇ ਤੋਂ ਕੁਝ ਮੰਗਣਾ ਪਵੇ ਤੇ ਆਪਾਂ ਜਿੰਨੇ ਜੋਗੇ ਹੈਗੇ ਆ ਜੀ, ਮੈਂ ਮਦਦ ਕਰੂੰਗੀ, ਠੀਕ ਹੈ, ਜਿੰਨੇ ਜੋਗੀ ਮੈਂ ਹੈਗੀ ਆ।
ਤੂੰ ਹੈਲਪ ਕਰਨ ਚੱਲੀ ਐ ਤੂੰ? ਆਖੇ ਮੈਂ ਜਿੰਨੇ ਜੋਗੀ ਹੈਗੀ ਆਂ, ਤੂੰ ਤਾਂ ਆਪ ਲੋਕਾਂ ਤੋਂ ਮੰਗਦੀ ਐ। ਗੁਲਾਬ ਸਿੱਧੂ ਨੂੰ ਮਿੰਟ ਪਿੱਛੇ ਫੋਨ ਲਾ ਦਿੰਦੀ ਆ, ਬਾਈ ਗੁਲਾਬ ਸਿੱਧੂ, ਮੈਨੂੰ ਏਸੀ ਲੈ ਦੇ, ਮੈਨੂੰ ਫਰਿੱਜ ਲੈ ਦੇ, ਮੈਨੂੰ ਇਹ ਲੈ ਦੇ, ਮੈਨੂੰ ਉਹ ਲੈ ਦੇ, ਤੇ ਤੂੰ ਲੋਕਾਂ ਦੀ ਹੈਲਪ ਕਰਨ ਤੁਰੀ ਐ। ਕਿ ਜਿਹੜੀ ਹੈਲਪ ਕਰਨ ਚੱਲੀ ਐ ਵੀ ਗੁਲਾਬ ਸਿੱਧੂ ਤੋਂ ਪੈਸੇ ਪਵਾਏ, ਬਈ ਪੈਸੇ ਪਾ ਦੇ ਮੈਨੂੰ, ਮੈਂ ਚੱਲਦੀ ਆ ਹੈਲਪ ਕਰਨ।
ਜੇ ਰੱਖ ਲਿਆ ਆਪਾਂ ਬਈ ਜਿੰਨੇ ਕੁ ਸਾਡੀ ਔਕਾਤ ਆ ਓਨਾ ਕੁ ਲੈ ਲਿਆ, ਤੇ ਜਿਹਨੇ ਬਈ ਮਾੜਾ ਚੰਗਾ ਬੋਲਣਾ ਉਹ ਤਾਂ ਬੋਲੀ ਜਾਣਾ ਹਨਾ, ਉਹ ਆਪਾਂ ਕੁਛ ਕਹਿ ਨਹੀਂ ਸਕਦੇ, ਪਰ ਜਿੰਨੀ ਕੁ ਸਾਡੇ 'ਚ ਹੈਗੀ ਆ ਹੈਸੀਅਤ ਤੇ ਆਪਾਂ ਉਨੀ ਕੁ ਮਦਦ ਜ਼ਰੂਰ ਕਰਾਂਗੇ ਵੀ, ਸਿੱਧੀ ਜੀ ਗੱਲ ਆ।
ਆਖੇ ਜਿੰਨੀ ਕੁ ਸਾਡੀ ਔਕਾਤ ਹੈ, ਜਿੰਨੀ ਕੁ ਸਾਡੀ ਹੈਸੀਅਤ, ਅਸੀਂ ਉਨੀ ਕੁ ਹੈਲਪ ਕਰਾਂਗੇ। ਪਹਿਲਾਂ ਤਾਂ ਮੈਨੂੰ ਇਹ ਦੱਸ, ਤੁਹਾਡੀ ਕਿੰਨੀ ਕੁ ਔਕਾਤ ਹੈ ਤੇ ਕਿੰਨੀ ਕੁ ਤੁਹਾਡੀ ਹੈਸੀਅਤ ਹੈ? ਨਿੱਕੀ ਨਿੱਕੀ ਚੀਜ਼ ਵਾਸਤੇ ਤੂੰ ਗੁਲਾਬ ਸਿੱਧੂ ਨੂੰ ਫੋਨ ਲਾਉਂਦੀ ਹੈ, ਨਿੱਕੀ ਨਿੱਕੀ ਚੀਜ਼ ਵਾਸਤੇ ਤੂੰ ਲੋਕਾਂ ਤੋਂ ਪੈਸੇ ਮੰਗਦੀ ਹੈ। ਹਜੇ ਤੂੰ ਕਹਿੰਦੀ ਹੈ ਵੀ ਮੇਰੀ ਔਕਾਤ ਇੰਨੀ ਕੁ ਹੈ, ਮੇਰੀ ਹੈਸੀਅਤ ਇੰਨੀ ਹੈ, ਮੈਂ ਹੈਲਪ ਕਰੂੰਗੀ। YouTube ਤੇ ਚੰਗਾ ਭਲਾ ਪੈਸਾ ਆਉਣ ਦੇ ਬਾਵਜੂਦ ਵੀ ਤੁਸੀਂ ਮੰਗਦੇ ਬਣੇ ਫਿਰਦੇ ਹੋ, ਤੁਸੀਂ ਲੋਕਾਂ ਸਾਹਮਣੇ ਗਰੀਬ ਬਣੀ ਜਾਂਦੇ ਆ।
ਗਰੀਬੀ ਚੋਂ ਉੱਠਦਾ ਨਾ, ਤੇ ਫਿਰ ਉਹ ਕਿਸੇ ਦੇ ਦੇਣ ਜੋਗਾ ਵੀ ਕਈ ਵਾਰੀ ਲੋਕ ਹੀ ਕਰਦੇ ਆ ਉਹਨੂੰ। ਤੇ ਜਨਤਾ ਨੇ ਇਹ ਸਾਬਤ ਕਰਤਾ ਕਿ ਭੈਣ ਕਿਰਨਾਂ ਨੂੰ ਅੱਜ ਦੇਣ ਜੋਗਾ। ਦੇਖੋ ਸੇਵਾ ਦੇਖੋ, ਪਹਿਲਾਂ ਤਾਂ ਕਿੱਡਾ ਵੱਡਾ ਜਜ਼ਬਾ ਭੈਣ ਦੇ ਅੰਦਰ ਕਿ ਆਪ ਗਰੀਬੀ ਦੇ ਵਿੱਚੋਂ ਉੱਠ ਕੇ ਤੇ ਅੱਜ ਉਹ ਸਾਹਮਣੇ ਪੇਸ਼ੈਂਟ ਪਿਆ ਹੈ, ਉਹਦੀ ਹੈਲਪ ਕਰਨ ਵਾਸਤੇ ਬਠਿੰਡੇ ਤੋਂ ਚੱਲ ਕੇ, ਮੇਰੇ ਹਿਸਾਬ ਨਾਲ ਇੱਥੋਂ ਬਠਿੰਡਾ 80 ਕਿਲੋਮੀਟਰ ਪੈਂਦਾ ਹੈ। ਇਹ ਪਿੰਡ ਪੈਂਦਾ ਜੀ ਮੌਜਗਿਆ, ਮਤਲਬ ਦੂਲੋਵਾਲ ਤੇ ਇੱਕ
ਵੇ ਭਰਾਵਾ, ਤੂੰ ਕਹਿੰਦਾ ਵੀ ਗਰੀਬੀ ਚੋਂ ਉੱਠ ਕੇ ਕਿਸੇ ਹੋਰ ਗਰੀਬ ਦੀ ਹੈਲਪ ਕਰਨ ਆਈ ਹੈ। ਇਹ ਹਜੇ ਵੀ ਗਰੀਬ ਆ, ਇਹ ਆਪਦੇ ਮੂੰਹੋਂ ਕਹਿੰਦੀ ਹੈ, ਮੈਂ ਹਜੇ ਵੀ ਗਰੀਬ ਆ, ਮੈਂ ਲੋਕਾਂ ਦੇ ਪੈਸੇ ਦੇਣੇ ਆ। ਸਾਡੇ ਜਿੰਨਾ ਗਰੀਬ ਕੋਈ ਹੈ ਨਹੀਂ ਗੇ, ਆਪਦੇ ਮੂੰਹੋਂ ਕਹਿੰਦੀ ਹੈ। ਤੁਸੀਂ ਕਹਿੰਦੇ ਗਰੀਬੀ ਵਿੱਚ ਉੱਠ ਕੇ ਅਮੀਰ ਹੋ ਗਿਆ ਤੇ ਹੁਣ ਇਹ ਗਰੀਬਾਂ ਦੀ ਹੈਲਪ ਕਰਨ ਆਏ ਆ। ਜਾ ਵੇ ਭਰਾਵਾ, ਕਿਉਂ ਉੱਥੇ ਖੜੀ ਨੂੰ ਪੰਪ ਦੇਈ ਜਾਂਦਾ ਵਾ ਤੂੰ? ਆਖੇ ਬਠਿੰਡੇ ਤੋਂ ਇੱਥੇ ਆਈ ਹੈ ਕਿਰਨ ਬਠਿੰਡਾ, ਕਿੰਨੀ ਵਾਟ ਹੋਊਗੀ ਉਹ। ਵੇਖ ਤਾਂ ਸਹੀ, ਜਿਵੇਂ ਕੈਨੇਡਾ ਤੋਂ ਹੈਲਪ ਕਰਨ ਆਈ ਹੁੰਦੀ ਹੈ ਇਹ। ਇਹ ਵੀ ਹੈਲਪ ਕਰਨਾ ਇੱਕ ਕੰਟੈਂਟ ਹੈ, ਕਿਉਂਕਿ ਦੋ ਤਿੰਨ ਗਲਤੀਆਂ ਹੋ ਗਈਆਂ ਇਹਦੇ ਕੋਲੋਂ। ਪਹਿਲੀ ਗਲਤੀ ਹੋ ਗਈ ਇਹਦੇ ਕੋਲ, ਕਾਲ ਰਿਕਾਰਡਿੰਗ ਇਹਦੀ ਵਾਇਰਲ ਹੋ ਗਈ ਹੈ, ਕਮੈਂਟ ਕਰਨ ਵਾਲਿਆਂ ਨੂੰ ਪੁੱਠਾ ਸਿੱਧਾ ਬੋਲੀ ਸੀ। ਦੂਜੀ ਵੀ ਸੇਵਾ ਕਰਨ ਗਈ ਸੀ, ਉੱਥੇ ਲੱਛਣ ਕਰਨ ਬਹਿ ਗਈ। ਹੁਣ ਇਹਦੇ ਵਿਊ ਘਟ ਗਏ, ਇਹਨੂੰ ਚੰਗੀਆਂ ਲਾਹਨਤਾਂ ਪੈ ਗਈਆਂ। ਹੁਣ ਇਹਨੇ ਆਖਿਆ ਵੀ ਚੱਲ ਐਂ ਕਰਕੇ ਆਪਦੇ ਵਿਊ ਤਾਂ ਲੈ ਕੇ ਆਵਾਂ ਵਾਪਸ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਵਿਊ ਤਾਂ ਲੈ ਕੇ ਆਵਾਂ ਨਾ ਮੈਂ ਆਪਦੇ ਵਾਪਸ। ਥੋੜੇ ਵਧੀਆ ਕੰਟੈਂਟ 2-4 ਦਿਨ ਬਣਾ ਲੈਣੀ ਆ, ਬਾਅਦ ਚ ਫਿਰ ਉਹੀ ਕੰਜਰਖਾਨੇ ਤੇ ਸ਼ੁਰੂ ਹੋ ਜਾਊਂਗੀ।
ਠੀਕ ਹੈ।
ਕੋਈ ਗੱਲ ਨਹੀਂ।
ਤੇ ਤੁਸੀਂ ਜਿਹੜੀ ਮਾਇਆ ਦਿੱਤੀ ਭੇਟਾ ਦਿੱਤੀ, ਇਹ ਵੀ ਤੁਹਾਡਾ ਸਿਰ ਮੱਥੇ ਜੀ।
ਤੇ ਮੇਰੇ ਤੋਂ ਠੀਕ ਹੈ, ਮੇਰਾ ਨੰਬਰ 9302 9305 ਹਾਂ 4056।
ਪਹਿਲੀ ਗੱਲ ਤਾਂ ਮੈਂ ਘਰੋਂ ਵੀ ਇਹੀ ਬੋਲ ਕੇ ਚੱਲੀ ਸੀ ਵੀ ਬਾਬਾ ਜੀ ਐਦਾਂ ਦੇ ਦਿਨ ਕਿਸੇ ਨੂੰ ਨਾ ਦਿਖਾਵੇ ਕਿ ਆਪਾਂ ਨੂੰ ਕਿਸੇ ਅੱਗੇ ਹੱਥ ਅੱਡਣੇ ਪੈਣ, ਮੰਗਣਾ ਪਵੇ। ਸੋ ਮੰਗਣਾ ਵੀ ਬਹੁਤ, ਬੰਦਾ ਜਦੋਂ ਮੰਗਦਾ ਨਾ ਤੇ ਮਰ ਕੇ ਹੀ ਮੰਗਦਾ ਬਈ, ਪਹਿਲਾਂ ਉਹਨੂੰ ਮਰਨਾ ਪੈਂਦਾ, ਫੇਰ ਹੀ ਮੰਗਣਾ ਪੈਂਦਾ।
ਸਿਆਣੇ ਨਾ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਜੇ ਆਪਦਾ ਘਰ-ਬਾਰ ਚੰਗਾ ਬਣਿਆ ਵਾ ਨਾ ਤੇ ਸਾਹਮਣੇ ਵਾਲੇ ਦਾ ਘਰ-ਬਾਰ ਚੰਗਾ ਹੈ ਨੀਗਾ, ਉਹ ਕਿਰਾਏ ਤੇ ਰਹਿੰਦਾ ਗਾ, ਟੁੱਟਿਆ ਫੁੱਟਿਆ ਘਰ ਆ, ਤਾਂ ਉਹਦੇ ਸਾਹਮਣੇ ਆਪਦੇ ਘਰ ਦੀਆਂ ਤਾਰੀਫਾਂ ਨਹੀਂ ਕਰੀਦੀਆਂ ਹੁੰਦੀਆਂ। ਤੇ ਜੇ ਆਪਦੇ ਕੋਲ ਔਲਾਦ ਹੈਗੀ ਆ, ਸਾਹਮਣੇ ਵਾਲੇ ਦੇ ਨਹੀਂ ਹੋਈ ਔਲਾਦ, ਤਾਂ ਆਪਦੀ ਔਲਾਦ ਦੀਆਂ ਤਾਰੀਫਾਂ ਨਹੀਂ ਕਰੀਦੀਆਂ ਹੁੰਦੀਆਂ। ਜੇ ਆਪਦੀ ਔਲਾਦ ਚੰਗੀ ਨਿਕਲ ਗਈ, ਸਾਹਮਣੇ ਵਾਲੇ ਦੀ ਔਲਾਦ ਚੰਗੀ ਨਹੀਂ ਗੀ, ਤਾਂ ਆਪਦੀ ਔਲਾਦ ਨਾਲ ਪਿਆਰ ਨਾਲ ਗੱਲ ਨਹੀਂ ਕਰੀਦੀ ਹੁੰਦੀ, ਉਹਨਾਂ ਦੀਆਂ ਤਾਰੀਫਾਂ ਇੰਨੀਆਂ ਨਹੀਂ ਕਰੀਦੀਆਂ ਹੁੰਦੀਆਂ। ਇਹ ਸਿਆਣੇ ਬੰਦੇ ਕਹਿ ਕੇ ਗਏ ਆ। ਤੇ ਜੇ ਹੁਣ ਤੇਰੇ ਕੋਲ ਚੰਗਾ ਭਲਾ ਪੈਸਾ ਹੈਗਾ ਵਾ, YouTube ਤੇ ਤੈਨੂੰ ਪੇਮੈਂਟ ਆਉਂਦੀ ਹੈ, ਤੇ ਜਿਹੜਾ ਤੇਰੇ ਕੋਲ ਭਾਈ ਖੜਾ, ਜਿਹਦੀ ਤੂੰ ਹੈਲਪ ਕਰਨ ਆਈ ਆ, ਉਹ ਗਰੀਬ ਆ, ਉਹਦੇ ਕੋਲ ਆਪਦਾ ਥਾਂ ਹੈ ਨਹੀਂਗਾ, ਧਰਮਸ਼ਾਲਾ ਦੇ ਵਿੱਚ ਰਹਿੰਦਾ ਵਾ, ਤੇ ਤੂੰ ਘਰੋਂ ਤੁਰਨ ਲੱਗੀ ਜਦੋਂ ਇਹ ਗੱਲ ਕਰਕੇ ਆਈ ਆ ਤੇ ਤੇਰਾ ਕੀ ਮੈਂ ਕੀ ਹੁਣ ਘਸਦਾ ਸੀਗਾ ਤੇਰਾ, ਕੀ ਪਹਾੜ ਟੁੱਟਣ ਲੱਗਾ ਸੀ ਤੇਰੇ ਤੇ? ਜੇ ਹੁਣ ਤੂੰ ਇੱਥੇ ਨਾ ਗੱਲ ਕਰਦੀ ਤਾਂ ਹਾਂ ਤੇਰੇ ਉੱਤੇ ਪਹਾੜ ਹੀ ਟੁੱਟ ਕੇ ਡਿੱਗ ਪੈਣਾ ਸੀਗਾ। ਉਹ ਬੰਦੇ ਨੂੰ ਇਹ ਚੀਜ਼ ਦਿਖਾਉਣੀ ਜ਼ਰੂਰੀ ਸੀਗੀ ਵੀ ਹਾਂ ਉਸ ਬੰਦੇ ਨੂੰ ਜੇ ਨਾ ਹੀ ਫੀਲ ਹੁੰਦੀ ਹੋਊਗੀ ਨਾ ਤਾਂ ਤਾਂ ਹੀ ਫੀਲ ਕਰਾਤੀ ਹੋਣੀ ਵੀਡੀਓ ਦੇ ਵਿੱਚ ਇਹ ਗੱਲ ਕਰਕੇ, ਉਹ ਬੰਦੇ ਦੇ ਕੋਲ ਖੜ ਕੇ ਵੀ ਹਾਂ ਇਹਦੇ ਕੋਲ ਘਰ ਹੈ ਨਹੀਂਗਾ, ਇਹਦੇ ਕੋਲ ਆਪਦਾ ਥਾਂ ਹੈ ਨਹੀਂਗਾ, ਇਹ ਤਾਂ ਬਾਹਲਾ ਗਰੀਬ ਆ, ਇਹ ਤਾਂ ਇਹ ਆ, ਇਹ ਤਾਂ ਉਹ ਆ। ਨਹੀਂ ਸਰਦਾ ਨਹੀਂ ਸੀਗਾ ਜੇ ਤੂੰ ਇਹ ਗੱਲ ਕਰਨੀ ਸੀਗੀ ਉਹ ਬੰਦੇ ਕੋਲ ਨਾ ਖੜਾਉਂਦੀ, ਪਾਸੇ ਜਾ ਕੇ ਆਪਦੇ ਵਲੌਗ ਦੇ ਵਿੱਚ ਗੱਲ ਕਰ ਲੈਂਦੀ। ਪਹਿਲੀ ਗੱਲ ਤੈਨੂੰ ਲੋੜ ਹੀ ਕੋਈ ਨਹੀਂ, ਜੇ ਘਰੋਂ ਤੁਰਨ ਲੱਗੀ ਤੇ ਇਹ ਗੱਲ ਕਰਕੇ ਆਈ ਹੈ ਤੇ ਬੰਦੇ ਨੂੰ ਜ਼ਰੂਰੀ ਫੀਲ ਕਰਵਾਉਣਾ ਸੀ? ਉਹ ਤਾਂ ਬੰਦਾ ਪਹਿਲਾਂ ਹੀ ਅੰਦਰ ਟੁੱਟਿਆ ਵਾ, ਉਹਦਾ ਜਵਾਕ ਬਿਮਾਰ ਆ, ਮੰਜੇ ਤੇ ਪਿਆ, ਤੂੰ ਉੱਤੋਂ ਹੋਰ ਤੋੜੀ ਜਾਂਦੀ ਆ ਉਹਨੂੰ, ਉਹ ਜਿਹੀਆਂ ਗੱਲਾਂ ਕਰੀ ਜਾਂਦੀ ਆ। ਪਰ ਆਹ ਗੱਲ ਨੂੰ ਹੱਥ ਮਾਰ ਲਿਆ ਕਰੋ ਆਪਦੀ ਨੂੰ।
ਹਜ਼ਾਰ ਤੇ ਕੁਛ ਰੁਪਈਆਂ ਦਾ ਬਈ ਆਪਾਂ ਰਾਸ਼ਨ ਦੇ ਆਏ ਆ ਵਿਚਾਰਿਆਂ ਨੂੰ। ਤੇ ਸੋ ਆਪਾਂ ਮਦਦ ਮੈਂ ਫੇਰ ਵੀ ਕਰਦੀ ਰਹੂੰਗੀ, ਮਦਦ ਮੈਂ ਕਰਦੀ ਹੀ ਰਹੂੰਗੀ। ਜੇ ਸਾਨੂੰ ਫੋਨ ਆਊਗਾ ਬਾਬਾ ਜੀ ਦਾ ਵੀ ਭੈਣੇ ਸਾਨੂੰ ਆਹ ਚਾਹੀਦਾ, ਤੇ ਆਪਾਂ ਜ਼ਰੂਰ ਬਈ ਬਾਬਾ ਜੀ ਕੋਲੇ ਪਹੁੰਚਾਂਗੇ। ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਆਇਆ ਸੀ ਵੀਰ ਦਾ।
ਹੁਣੇ ਨਾ ਇਹ ਪਿੱਛੇ ਜਿਹੇ ਕਹਿ ਕੇ ਹਟੀ ਇਸੇ ਵਲੌਗ ਦੇ ਵਿੱਚ ਵੀ ਜੇ ਬੰਦੇ ਨੂੰ ਮੰਗਣਾ ਹੋਵੇ ਨਾ ਕੁਛ, ਕਿਸੇ ਤੋਂ ਮੰਗ ਕੇ ਖਾਣਾ ਹੋਵੇ, ਲੈਣੀ ਹੋਵੇ ਚੀਜ਼, ਤਾਂ ਉਹਦੇ ਵਾਸਤੇ ਪਹਿਲਾਂ ਬੰਦੇ ਨੂੰ ਮਰਨਾ ਪੈਂਦਾ, ਫੇਰ ਅਗਲਾ ਮੰਗਦਾ ਗਾ, ਠੀਕ ਆ। ਹੁਣ ਇਹ ਦੂਜੇ ਪਾਸੇ ਇੱਥੇ ਕੀ ਕਹਿ ਰਹੀ ਆ ਵੀ ਜੇ ਉਹ ਬਾਬਾ ਜੀ ਮੈਨੂੰ ਫੋਨ ਲਾਉਣਗੇ ਤਾਂ ਫੇਰ ਮੈਂ ਉਹਨਾਂ ਦੀ ਹੈਲਪ ਕਰੂੰਗੀ। ਵੀ ਤੇਰਾ ਕੋਈ ਸਟੈਂਡ ਹੈਗਾ? ਇੱਕ ਪਾਸੇ ਤੂੰ ਉਹਨਾਂ ਦੇ ਕੋਲ ਖੜੀ ਕੀ ਗੱਲਾਂ ਕਰੀ ਨੇ, ਹੁਣ ਤੂੰ ਇੱਥੇ ਕਹਿੰਦੀ ਆ ਵੀ ਹਾਂ ਜੇ ਮੈਨੂੰ ਕਹਿਣਗੇ, ਮੈਨੂੰ ਫੋਨ ਲਾਉਣਗੇ ਤਾਂ ਮੈਂ ਉਹਨਾਂ ਦੀ ਹੈਲਪ ਤਾਂ ਕਰੂੰਗੀ। ਹੁਣ ਜੇ ਤੈਨੂੰ ਪਤਾ ਉਹਨਾਂ ਦੀ ਕੰਡੀਸ਼ਨ ਨਹੀਂ ਸਹੀ, ਜੋ ਉੱਥੇ ਏਡੀਆਂ ਏਡੀਆਂ ਗੱਲਾਂ ਕਰਕੇ ਆਈ ਹੈ ਤੂੰ, ਤੇਰਾ ਹੱਕ ਬਣਦਾ। ਇੰਨੇ ਤੈਨੂੰ ਪੈਸੇ ਆਉਂਦੇ, ਇੰਨੇ ਤੈਨੂੰ ਲੋਕੀ ਪ੍ਰਮੋਸ਼ਨ ਲਈ ਸੱਦਦੇ ਆ, ਪੈਸੇ ਤੈਨੂੰ ਬਹੁਤ ਬਣਦੇ। ਚੜ੍ਹੇ ਮਹੀਨੇ ਜੇ ਉਹਨਾਂ ਨੂੰ ਸੌਦਾ ਵੀ ਦੇ ਦੇਂਗੀ ਨਾ 2 ਮਹੀਨਿਆਂ ਦਾ, 2 ਮਹੀਨਿਆਂ ਬਾਅਦ ਉਹਨਾਂ ਨੂੰ ਸੌਦਾ ਦੇ ਦਿਆ ਕਰੇਂਗੀ, ਤੇਰਾ ਕੁਛ ਨਹੀਂ ਘਸਣ ਲੱਗਾ ਗਾ, ਪੁੰਨ ਹੀ ਹੋਊਗਾ। ਹਜੇ ਵੀ ਆਖੇ ਜੇ ਮੈਨੂੰ ਫੋਨ ਕਰੂਗਾ ਤਾਂ ਮੈਂ ਹੈਲਪ ਕਰਿਆ ਕਰੂੰਗੀ। ਆਪਦੀ ਆਪ ਨਾ ਜਾ ਵੜਿਓ, ਠੀਕ ਆ? ਨਹੀਂ ਤਾਂ ਇਹਨਾਂ ਨੂੰ ਕਿਹੜਾ ਪਤਾ ਨਹੀਂਗਾ ਵੀ ਇੱਥੇ ਲੱਖਾਂ ਲੋਕ ਆ ਜਿਨ੍ਹਾਂ ਨੂੰ ਹੈਲਪ ਦੀ ਲੋੜ ਆ, ਪਰ ਇਹਨਾਂ ਨੇ ਉੱਥੇ ਜਾਣਾ ਜਿੱਥੇ ਇਹਨਾਂ ਨੂੰ ਫੋਨ ਲਾ ਕੇ ਸੱਦਿਆ ਜਾਂਦਾ। ਹੁਣ ਇਹ ਉੱਥੇ ਹੀ ਗਈ ਹੈ ਜਿੱਥੇ ਇਹਨਾਂ ਨੂੰ ਫੋਨ ਲਾ ਕੇ ਸੱਦਿਆ ਗਿਆ ਸੀ, ਉੱਥੇ ਅਗਲਿਆਂ ਨੇ ਫੋਨ ਲਾ ਕੇ ਇਹਨੂੰ ਸੱਦਿਆ ਤੇ ਉੱਥੇ ਗਈ ਹੈ। ਇਹ ਤਾਂ ਹੈ ਨਹੀਂ ਗਾ ਫ੍ਰੀ 'ਚ ਜਾ ਕੇ ਆਈ ਹੋਊਗੀ, ਜੇ 1000 ਦਾ ਸੌਦਾ ਦੇ ਕੇ ਆਈ ਹੈ, ਜਿਨ੍ਹਾਂ ਨੇ ਫੋਨ ਲਾਇਆ ਉਹਨਾਂ ਕੋਲੋਂ ਕੁਛ ਨਾ ਕੁਛ ਤਾਂ ਲਿਆ ਹੋਊਗਾ ਇਹਨੇ। ਬਾਹਲਾ ਨਹੀਂ ਆਪਦਾ ਆਉਣ ਜਾਣ ਦਾ ਤਾਂ ਕਿਰਾਇਆ ਇਹਨੇ ਲਿਆ ਹੀ ਹੋਊਗਾ, ਉਹ ਖਰਚਾ ਤਾਂ ਕਢਵਾਇਆ ਹੀ ਹੋਣਾ ਇਹਨੇ। ਇੰਨੇ ਵੀ ਦਿਆਲੂ ਹੈ ਨਹੀਂਗੇ ਵਲੌਗਰ ਜਿੰਨਾ ਦਿਖਾਉਂਦੇ ਆ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।